ਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ ਨੂੰ ਜਾਨੀਏ ਜਿਵੇਂ ਆ ਬੋਲ ਕੇ ਹਟੇ ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ ਅਸੀਂ ਤਾਂ ਨਹੀਂ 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 ਮੈਂ ਕੰਮ ਕਰਾਵਾ ਹਾਂ ਖਰਚ ਬਣਾਉਂਦੀ ਹਾਂ ਮੈਂ ਆਉਂਦੀ ਰਹਿਣੀ ਆ ਤੁਹਾਨੂੰ ਲੱਗਦਾ ਕਿ ਮੈਡਮ ਜੀ ਮੇਰੇ ਇਹਦਾ ਕਰਾ ਦੋ ਜੀ ਮੈਂ ਇੱਕ ਗੱਲ ਦੱਸਿਆ ਕਰਾ ਤਾਂ ਹੁੰਨੇ ਆ ਪਰ ਇੱਧਰ ਇਹ ਮੁੰਡਾ ਬੋਲਦਾ ਤੇਰਾ ਨੰਬਰ ਵਾਰ ਦੱਸ ਇਹ ਮੁੰਡੇ ਦਾ ਮਾਸੇ ਦੇਖੀ ਸੀ ਕਿ ਮੈਂ ਮੁਸ਼ਕਲਾਂ ਦਾ ਸਭ। ਮਾੜ ਜੀ ਮੈਂ ਥੋੜੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ ਮਾੜ ਜੀ ਮੈਂ ਤੁਹਾਡੇ ਨਾਲ ਹੁਣੀ ਚੱਲੂਗਾ ਤੁਸੀਂ ਇੱਕ ਕੰਮ ਕਰਾ ਦਿਓ ਜੀ ਇੱਕ ਕੰਮ ਕਰਾ ਦਿਓ ਮੇਰੇ ਏਰੀਆ ਦਾ ਬੱਸ ਮੈਨੂੰ ਖੇੜਦਾ ਨਹੀਂ ਮੇਰੇ ਏਰੀਆ ਦਾ ਕਰਾ ਦਿਓ ਜੀ ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤਾਂ ਕਮੇਟੀ ਪੜਾਈ ਆ ਤੁਹਾਡੀ ਸੜਕ ਮੈਂ ਪਾਸ ਕਰਤੀ ਤੁਹਾਡਾ ਚੱਲੋ ਮੈਂ ਦੋ ਦੋ ਗੱਲ ਲੈਣਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸ ਦਿਆਂ ਹਾਂਜੀ ਹਾਂ ਆ ਤੁਹਾਡੀ ਸੜਕ ਹੁਣ ਮੈਂ ਬਣਵਾ ਦਿਆਂਗੀ ਅੱਜ ਅੱਜ ਮੈਂ ਆਈ ਆ ਅੱਜ ਮੈਂ ਪਾਣੀ ਕਢਵਾ ਸਕਦੀ ਹਾਂ ਜੇ ਤੁਸੀਂ ਕਹੋਗੇ ਗੱਟਕਾ ਹਾਂਜੀ ਇਹ ਤਾਂ ਫੇਰ ਬਾਰੀ ਦਾ ਪੈ ਸਕਦਾ ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਦੀ ਹੋਈ ਆਫ ਹੈਗੀ ਆ ਹੱਸ ਤੱਕ ਚੱਲਣੀ ਪਊਗੀ ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ ਨੌਜਵਾਨਾਂ ਨੇ ਕਿ ਗਰਾਊਂਡ ਬਣਨੇ ਉਹ ਵੀ ਹੋਊ ਟੋਪੇ ਵੀ ਸਾਫ਼ ਹੋ ਜਾਣਗੇ ਮੇਰੇ ਹੱਥ ਦਾ ਸਾਰਾ ਕੁਝ ਮੈਂ ਕਰਵਾਵਾਂਗਾ ਪਾ ਦੋ ਬਣੂਗਾ ਜੀ ਦੱਸੋ ਆਖਿਮ ਨੂੰ 4 ਮੈਦਨੋਂ ਕਹਿ ਕੇ ਥੱਲੇ ਜਾਈ ਟਰੈਕਟਰ ਲਾ ਕੇ ਹੀ ਗੜ ਕਰਾਂਗੇ ਪਹਿਲਾਂ ਮੈਦਨ ਦੀ ਭਾਈ ਮਿੰਟੋਂ 3-4 ਸਾਲ ਹੋ ਗਏ ੱੱਕੇ ਖਾਂਦੇ